ਹਾਂ ਅਜਿੰਦਰ ਸਿੰਘ ਜੀ ਅੱਜ ਬਿਜ਼ਨਸ ਨੂੰ ਤੋਂ ਕਾਰਵਾਈ ਕੀਤੀ ਕੀ ਕਹਿਣਾ ਚਾਹੁੰਦੇ ਹੋ? ਕੋਈ ਜਿਹੇ ਲੱਗਾ ਸੀਗਾ 650 ਹਜ਼ਾਰ ਰਿਸ਼ਵਤ ਲੈਂਦੇ ਫੜਿਆ ਕੀ ਕਹਿਣਾ ਚਾਹੁੰਦੇ ਕੋਈ ਤੁਹਾਡਾ ਪੱਖ ਇਸ ਬਾਰੇ ਜੀ ਮੈਨਾਂ ਜਾਣੀ ਵਸ ਮੈਂ ਉਹਨਾਂ ਕੋਈ ਪਹਿਲਾਂ ਪੈਸਾ ਨਹੀਂ ਲਿਆ ਜੀ ਅੱਜ ਉਹਨਾਂ ਨੇ ਨਾ ਹੀ ਮੈਨੂੰ ਹੀ ਵੀ ਇਹਨਾਂ ਨੇ ਮੈਨੂੰ ਕਦੀ ਸੋਚਿਆ ਹੈ ਵੀ ਇਹ ਕੰਮ ਮੇਰ ਨਾਲ ਕਰਨਗੇ ਉਹਨਾਂ ਨੇ ਜਿਹੜੇ ਆਰਕੀਟੈਕਟ ਨੂੰ ਦਿੱਤਾ ਉਹਨਾਂ ਨੂੰ ਪਤਾ ਜੋ ਵੀ ਮੈਨੂੰ ਤਾਂ ਬੜੇ ਪਿਆਰ ਨਾਲ ਲੈ ਕੇ ਗਏ ਆ ਸਾਰੀ ਡੀਲਿੰਗ ਆਰਕੀਟੈਕਟ ਨਾਲ ਹੋ ਰਹੀ ਸੀ ਉਹਨਾਂ ਦੀ ਹਾਂਜੀ ਹਾਂਜੀ ਆਰਕੀਟੈਕਟ ਔਰ ਮੈਨੂੰ ਨਜ਼ਾਇਜ਼ ਸਸਾਇਆ ਗਿਆ ਮੈਂ ਇਹੋ ਹੀ ਕੰਮ ਬਸ ਕਿੰਨੇ ਦਿਨ ਰਹਿ ਗਏ 10 ਦਿਨ ਮੇਰੇ 10 ਦਿਨ ਜੀ ਮੈਨੂੰ ਨਜ਼ਾਇਜ਼ ਸਸਾਇਆ ਇੰਸਪੈਕਟਰ ਇੰਦਰਜੀਤ ਸਿੰਘ ਨਾਇਮਾ ਤੇ ਇੱਕ ਅਕਿਊਜ਼ਡ ਸੀ ਅੱਜ 8टीपी ਹਰਜਿੰਦਰ ਸਿੰਘ ਅਰੈਸਟ ਕੀਤਾ ਮਿਊਨਿਸਪਲ ਕੋਆਪਰੇਸ਼ਨ ਅਮਰੀਕਾ ਤੋਂ ਇੱਕ ਸਾਡੇ ਕੰਪਲੇਨੈਂਟ ਸੀਗੇ ਸਾਈਂ ਕਿਰਪਾ ਜੀ ਉਹ ਬਾਈ ਪ੍ਰੋਫੈਸ਼ਨਲ ਐਡਵੋਕੇਟ ਨੇ ਐਂਡ ਉਹ ਉਹਨਾਂ ਨੇ ਇੱਕ ਐਨਓਸੀ ਲੈਣੀ ਸੀਗੀ ਇੱਕ ਰੈਜ਼ੀਡੈਂਸ਼ੀਅਲ plots ਦੀ ਜੀ ਉਹਦੇ ਸਬੰਧ ਦੇ ਵਿੱਚ ਜਿਹੜੀ ਐਨਓਸੀ ਸੀ ਉਹ ਲਾਸਟ ਮੰਥ ਲੈ ਗਈ ਕਿਉਂਕਿ ਅਸੀਂ ਪਰ ਫਿਰ ਵੀ ਜਿਹੜਾ ਇਹ ਕੰਮ ਨਹੀਂ ਸੀ ਉੱਪਰ ਕਰਨ ਦੇ ਰਿਹਾ 8टीपी ਹਰਜਿੰਦਰ ਇਹਨੇ ਜਾ ਕੇ ਤਸਕ ਦਿਨ ਪਹਿਲਾਂ ਉੱਥੇ ਜਾ ਕੇ ਉਹਨਾਂ ਨੇ ਸਾਰਾ ਸੀਵਰੇਜ ਸਿਸਟਮ ਤੇ ਜ਼ਾਰਦਵਾਰੀ ਸੀ ਉਹ ਤੋੜ ਦਿੱਤੀ ਸੀ ਜੀ ਤੇ ਇਹ ਫਿਰ ਜਦੋਂ ਇਹਨਾਂ ਨੇ ਦੁਬਾਰਾ ਇਹਨਾਂ ਦਾ رابطہ ਕੀਤਾ ਕਿ ਸਾਡਾ ਕੋਲ ਐਨਓਸੀ ਹੈਗੀ ਹੈ ਰਿਕੁਆਇਰ ਡਾਕੂਮੈਂਟ ਸਾਰੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਂਦੇ ਉਹ ਕਹਿੰਦਾ ਕਿ ਨਹੀਂ ਮੈਂ 2 ਲੱਖ ਰੁਪਏ ਦੀ ਡਿਮਾਂਡ ਕੀਤੀ ਕਿ 2 ਲੱਖ ਰੁਪਏ ਦਿਓ ਆ ਥੋੜਾ ਫਿਰ ਕੰਮ ਚੰਨਣ ਦਾ ਵਾਂਗ 2 ਲੱਖ ਰੁਪਏ ਡਿਮਾਂਡ ਦੇ ਉੱਤੇ ਫਿਰ ਸਾਡ ਨੂੰ ਅਪਰੋਚ ਕੀਤਾ ਬਿਜ਼ਨਸ ਫਰੋਨ ਨੂੰ ਕੰਪਲੇਟੈਂਸਾਈ ਕਰਪਾ ਜੀ ਨੇ ਤੇ ਇਹ ਇਹਨਾਂ ਨੇ ਐਕਸ਼ਨ ਉਸਾਈ ਜਿਉਂ ਦੱਸੀ ਗੱਲ ਇਹਨਾਂ ਦਾ ਫਿਰ ਬੰਦ ਦੇ ਕੇ ਵੈ ਤੇ ਅੱਜ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਏ.ਡੀ.ਪੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਅਫੀਸਰ ਦੇ ਵਿੱਚ ਬੋਸ ਸਨ 50000 ਰੁਪਏ ਇਹਨਾਂ ਨੂੰ ਰਿਸ਼ੂਟ ਲੈਂਦਾ ਰੰਗੀਤ ਸੀ ਫਿਰ ਸਾਡੇ ਤੇ ਕਿਥੋਂ ਗ੍ਰੈਪਟਾਰ ਕੀਤਾ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਬਿਲਕੁਲ ਅੱਗੇ ਪਾਰਕਿੰਗ ਦੇ ਵਿੱਚ ਹੀ ਉਹਨਾਂ ਦੀ ਕਾਰ ਦੇ ਵਿੱਚ ਇਹ ਮਤਲਬ ਪੈਸੇ ਲੈਣ ਆ ਗਏ ਸੀ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਸਾਹਮਣੇ ਫਸਾ ਕੇ ਇਹ ਕੀ ਹੁਣ ਰਿਮਾਂਡ ਵਾਸਤੇ ਨਹੀਂ ਅਜੇ ਤੱਕ ਗ੍ਰਫਤਾਰ ਇਹਨਾਂ ਦੀ ਰਾਉਂਡ 2:30 ਵਜੇ ਦੇ ਰਾਉਂਡ ਦੇ ਅਸੀਂ ਗ੍ਰਫਤਾਰ ਕੀਤਾ ਹੈ ਤੇ ਕੱਲ ਇਹਨਾਂ ਨੂੰ ਅਸੀਂ ਬਾਅਦ ਦੁਪਹਿਰ ਕੋਰਟ 'ਚ ਪੇਸ਼ ਕਰਾਵਾਂਗੇ ਮੈਡੀਕਲ ਕਰਵਾ ਕੇ ਤੇ ਫਿਰ ਉਦੋਂ ਅਸੀਂ ਪੁਲਿਸ ਰਿਮਾਂਡ ਵਾਸਤੇ ਜਿਹੜਾ ਆ ਉਹ ਐਪਲੀਕੇਸ਼ਨ ਮੂਵ ਕਰਾਂਗੇ ਕਾਰਪੋਰੇਸ਼ਨ ਐਂਟੀਪੀ ਵਿਭਾਗ ਦੇ ਕਾਫੀ ਜਿਹੜੇ ਲੱਗਦੇ ਰਹਿੰਦੇ ਹਨ ਰੋਕ ਕੇ ਭ੍ਰਸ਼ਟਾਚਾਰ ਖਤ ਹੈ ਜਿਹਦੀ ਕਾਰਵਾਈ ਕਿਸੇ ਦੀ ਲੱਗ ਤੇ ਕਰਵਾਈ ਚ ਉਹ ਕਿਦਾਂ ਅਗਰ ਕੋਈ ਹੋਰ ਅਫਸਰ ਆਪ ਲੱਗਦਾ ਹੈ ਕੋਈ ਹੋਰ ਅਫਸਰ پیسے ਡਿਮਾਂਡ ਕਰਦਾ ਪਬਲਿਕ ਕੋ ਕਰਦਾ ਜਾਂ ਕਿਸੇ ਵੀ ਤਰੀਕੇ ਦੀ ਕੋਈ ਕਿਸੇ ਦੀ ਡਿਮਾਂਡ ਹੈ ਚਾਹੇ ਕੋਈ ਏਟੀਪੀ ਐਮ ਕੇਪੀਆ ਬਿਲਡਿੰਗ ਇੰਸਪੈਕਟਰ ਹੈ ਉਹਨੂੰ ਵਿਜੀਲਸ ਵੇਰ ਨੂੰ ਅਪਰੋਚ ਕਰਨਾ ਜੀ ਇਹਦਾ ਸਾਡੇ ਅਸਿਸਟੈਂਟ ਸਾਹਿਬ ਤੇ ਬੜੇ ਕਲੀਅਰ ਇਨਸਟਰਕਸ਼ਨਸ ਨੇ ਤਰੇਲੇ ਸਾਫ ਨੂੰ ਉਹਨਾਂ ਨੇ ਬੜੀ ਕਲੀਅਰ ਫੋਕਸ ਹੈਗਾ ਕਿ ਜਿਹੜੀ ਕ腐ਸ਼ਨ ਹੈ ਉਹ ਕਿਸੇ ਵੀ ਐਂਡ ਤੇ ਜਿਹੜੀ ਹੈਗੀ ਆ ਉਹ ਉਹ برداشت ਨਹੀਂ ਕਰਨਾ 50000 ਤੋਂ ਲਵਾ ਕੋਈ ਹੋਰ ਇਹਨਾਂ ਤੋਂ ਬਰਾਮਦ ਹੋਇਆ ਕੋਈ ਨਹੀਂ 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 ਨਥਿੰਗ ਉਸ ਤੋਂ ਬੁਲਾਵਾਂਗੇ ਜਿਹੜਾ ਹੈ ਤੁਹਾਡਾ OCU ਰਿਕਵਰੀ ਸੀਗੀ ਤੇ ਲਾਲ ਕੋਈ ਗੱਡੀ ਵਗੈਰਾ ਇਹਨਾਂ ਦੀ ਨਹੀਂ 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 ਨਥਿੰਗ